Bharat News ਤੇ ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਹੈ। ਤੁਹਾਨੂੰ ਇਸ ਵੇਲੇ ਲੈ ਕੇ ਪਹੁੰਚਿਆ ਮਕੌੜਾ ਪੱਤਣ। ਤਾਂ ਜਿਹੜਾ ਇਹ ਮਕੌੜਾ ਪੱਤਣ ਹੈ, ਇੱਥੇ ਦੋ ਦਰਿਆਵਾਂ ਦਾ ਸੰਗਮ ਹੁੰਦਾ ਹੈ। ਇੱਕ ਉੱਜਾ ਦਰਿਆ, ਦੂਜਾ ਰਾਵੀ ਦਰਿਆ। ਤੁਹਾਨੂੰ ਪਤਾ ਹੀ ਹੈ ਕਿ ਜਿਹੜੀਆਂ ਹੜ੍ਹਾਂ ਆਈਆਂ ਨੇ, ਹੜ੍ਹਾਂ ਨੇ ਬਹੁਤ ਬੁਰੇ ਤਰੀਕੇ ਨਾਲ ਪ੍ਰਭਾਵ ਪਾਇਆ ਹੈ। ਇਹ ਸੈਂਤੀ ਸਾਲਾਂ ਬਾਅਦ ਪੰਜਾਬ ਦਾ ਇੰਨਾ ਮਾੜਾ ਹਾਲ ਹੋਇਆ ਹੈ। ਹੁਣ ਅਸੀਂ ਤੁਹਾਨੂੰ ਇਸ ਪਿੰਡ ਦੇ ਵਿੱਚ ਲੈ ਕੇ ਪਹੁੰਚੇ ਹਾਂ। ਇਹ ਜਿਹੜੇ ਪਿੰਡ ਦੇ ਲੋਕ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਪਤਾ ਲੱਗਿਆ ਜਿਹੜੇ ਇਹਨਾਂ ਦੇ ਦੁੱਖ ਤਕਲੀਫ ਨੇ ਉਹ ਬਹੁਤ ਜ਼ਿਆਦੇ ਨੇ। ਤੇ ਆਓ ਅਸੀਂ ਤੁਹਾਨੂੰ ਇਸ ਪਿੰਡ ਦੇ ਬਾਰੇ ਜੋ ਹੋਇਆ, ਇਹ ਹੜ੍ਹਾਂ ਨੇ ਪ੍ਰਭਾਵ ਪਾਇਆ, ਉਸ ਦੇ ਬਾਰੇ ਜਾਣੂ ਕਰਵਾਵਾਂਗੇ। ਇਸ ਵਕਤ ਅਸੀਂ ਕਜਲੇ ਪਿੰਡ ਹੈ, ਇਹ ਦਰਿਆ ਤੋਂ ਦੋ ਕਿਲੋਮੀਟਰ ਹੈ, ਦਰਿਆ ਤੋਂ ਤੋਂ ਅਸੀਂ ਪਾਰ ਆਏ ਹਾਂ। ਤਾਂ ਇਹ ਪਿੰਡ ਦੇ ਜਿਹੜੇ ਹਾਲਾਤ ਨੇ ਉਹ ਤੁਹਾਨੂੰ ਦਿਖਾਣ ਆਏ ਆ, ਹੜ੍ਹਾਂ ਤੋਂ ਬਾਅਦ ਪੰਜਾਬ ਦੇ ਕੀ ਹਾਲਾਤ ਨੇ। ਤੁਹਾਡਾ ਨਾਮ ਜੀ?
ਸਰ, ਮੇਰਾ ਨਾਮ ਜਗੀਰ ਸਿੰਘ, ਮੇਰਾ ਪਿੰਡ ਕਜਲੇ, ਪਠਾਨਕੋਟ ਜ਼ਿਲ੍ਹਾ।
ਓਕੇ ਜੀ। ਇਹ ਜਿਹੜੀਆਂ ਹੜ੍ਹਾਂ ਆਈਆਂ ਜੀ, ਇਹਨਾਂ ਨੇ ਜਿਹੜੇ ਪਿੰਡ ਦੇ ਇਹ ਹਾਲਾਤ ਅਸੀਂ ਦੇਖ ਰਹੇ ਹਾਂ, ਬਹੁਤ ਮਾੜੇ ਹਾਲਾਤ ਹੋਏ ਨੇ।
ਹਾਂਜੀ ਹਾਂਜੀ
ਆਹ ਦੇਖੋ ਜੀ ਕਿਸ ਤਰੀਕੇ ਨਾਲ ਫਰਿੱਜ ਦਾ ਹਾਲ ਹੋ ਗਿਆ ਜੀ।
ਹਾਂਜੀ।
ਔਰ ਫਰਿੱਜ ਤੋਂ ਬਾਅਦ ਚ ਤੁਸੀਂ ਦੇਖ ਸਕਦੇ ਹੋ ਆਹ ਸਮਾਨ। ਇਹ ਦੱਸ ਰਹੇ ਨੇ ਵੀ ਕਾਫੀ ਸਮਾਨ ਤਾਂ ਇਹਨਾਂ ਨੇ ਜਾਲ ਵੀ ਦਿੱਤਾ, ਜਿਵੇਂ ਕੰਬਲ ਰਜਾਈਆਂ ਸੀ। ਤਾਂ ਜਿਹੜਾ ਇਹ ਨੁਕਸਾਨ ਹੋਇਆ, ਕਿੱਡੇ ਕੁ ਪੱਧਰ ਤੇ ਨੁਕਸਾਨ ਹੋਇਆ ਜੀ?
ਸਰ, ਬਹੁਤ ਭਾਰੀ ਨੁਕਸਾਨ ਹੋਇਆ, ਸੱਤਾਂ ਪਿੰਡਾਂ ਦਾ ਨੁਕਸਾਨ ਹੈ। ਹੋਰ ਵੀ ਰਾਵੀ ਦਰਿਆ ਜਾਂ ਉੱਜ ਦਰਿਆ ਦੇ ਜਿੰਨੇ ਲਾਗੇ ਪਿੰਡ ਲੱਗਦੇ ਆ, ਸਾਰਿਆਂ ਦਾ ਨੁਕਸਾਨ ਹੋਇਆ ਤਕਰੀਬਨ।
ਓਕੇ, ਤੇ
ਹਾਂਜੀ। ਹੋਰ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ ਚਾਹਾਂਗਾ।
ਦੱਸੋ ਜੀ, ਆਓ।
ਹਾਂਜੀ ਸਰ, ਇਹ ਮੇਰੇ ਡੰਗਰਾਂ ਵਾਲੀ ਖੁਰਲੀ ਆ। ਇੱਥੇ ਮੇਰੇ ਦੋ ਗਾਵਾਂ ਸੀ, ਮੇਰਾ ਦੁੱਧ ਦਾ ਕੰਮ ਚੱਲਦਾ ਸੀ।
ਹੂੰ
ਮੈਂ ਡੇਅਰੀ ਤੋਂ ਪੰਦਰਾਂ ਕਿਲੋ ਦੁੱਧ ਡੇਲੀ ਪਾਉਂਦਾ ਸੀ। ਮੇਰੇ ਘਰ ਪਰਿਵਾਰ ਦਾ ਸੌਦਾ ਪਾਣੀ ਚੱਲਦਾ ਸੀ।
ਠੀਕ ਹੈ।
ਇਹੀ ਸਹਾਰਾ ਸੀ ਮੈਨੂੰ, ਇਹ ਤੋਂ ਇਲਾਵਾ ਹੋਰ ਕੁਛ ਨਹੀਂ। ਮੇਰੀਆਂ ਗਾਵਾਂ ਰੁੜ ਗਈਆਂ।
ਆਹ ਦੇਖੋ ਜੀ ਖੁਰਲੀ ਦਾ ਕੀ ਹਾਲ ਹੋ ਚੁੱਕਿਆ ਹੈ। ਤਾਂ ਇੱਥੇ ਜਿਹੜੇ ਡੰਗਰ ਸੀ, ਤੁਹਾਡੇ ਡੰਗਰ ਕਿੱਥੇ ਗਏ? ਗਾਵਾਂ ਮੱਝਾਂ ਤੁਹਾਡੀਆਂ ਕਿੱਥੇ ਗਈਆਂ?
ਸਰ, ਗਾਵਾਂ ਮੱਝਾਂ ਸਾਡੀਆਂ ਰੁੜ ਗਈਆਂ ਸੀ ਤੇ ਆਪਣੇ ਬੱਚੇ ਤੇ ਆਪਣਾ ਆਪ ਛੱਤ ਤੇ ਚੜ੍ਹ ਕੇ ਬਚਾਇਆ ਮੈਂ।
ਇਹਨਾਂ ਦਾ ਕਹਿਣਾ ਜੀ ਜਿਹੜੀਆਂ ਇਹਨਾਂ ਦੀਆਂ ਗਾਵਾਂ ਮੱਝਾਂ ਸੀ ਉਹ ਰੁੜ ਗਈਆਂ। ਇਹਨਾਂ ਨੇ ਆਪਣੇ ਆਪ ਨੂੰ ਅਤੇ ਆਪਣੇ ਬੱਚਿਆਂ ਨੂੰ ਛੱਤ ਤੇ ਚੜ੍ਹ ਕੇ ਬਚਾਇਆ। ਤੁਸੀਂ ਕਿੰਨੇ ਦਿਨ ਛੱਤ ਤੇ ਰਹੇ?
ਸਰ, ਅਸੀਂ ਤਿੰਨ ਦਿਨ ਛੱਤ ਤੇ ਰਹੇ।
ਤਿੰਨ ਦਿਨ ਛੱਤ ਤੇ ਰਹੇ। ਤੇ ਫਿਰ ਤੁਹਾਨੂੰ ਕਿਵੇਂ, ਮਤਲਬ ਇੱਥੇ ਜੋ ਰੋਟੀ ਪਾਣੀ ਜਾਂ ਤਿੰਨ ਦਿਨ ਤੁਸੀਂ ਉੱਪਰ ਰਹੇ, ਉਹਦੇ ਵਿੱਚ ਤੁਹਾਡੇ ਕੋਈ ਕਿਸੇ ਨੇ ਹੈਲਪ ਕੀਤੀ?
ਹਾਂਜੀ ਸਰ, ਜਹਾਜ਼ ਰਸਤੇ ਸਾਡੇ ਲਈ ਖਾਣਾ ਆਇਆ।
ਜਹਾਜ਼ ਰਸਤੇ ਇਹਨਾਂ ਦੇ ਲਈ ਖਾਣਾ ਆਇਆ। ਓਕੇ, ਤੇ ਹੁਣ ਤੁਸੀਂ ਜਿਹੜਾ ਇਹ ਮੈਨੂੰ ਦਿਖਾਈ ਇਹ ਜਿਹੜੀ ਚੀਜ਼, ਮੈਨੂੰ ਬੜਾ ਦੁੱਖ ਲੱਗਿਆ। ਤੇ ਤੁਸੀਂ ਇਹ ਮਤਲਬ ਕੀ ਇਹ ਕਿਉਂ ਦਿਖਾਈ?
ਸਰ, ਮੈਂ ਇਹ ਦਿਖਾਈ ਆ, ਕੋਈ ਵੀਰ ਭਰਾ ਮੇਰੀ ਵੀਡੀਓ ਦੇਖ ਕੇ ਮੇਰੀ ਹੈਲਪ ਲਈ ਮੈਨੂੰ ਫੋਨ ਕਰੇ।
ਓਕੇ, ਦੇਖੋ ਜੀ ਇਹ ਲੋਕਾਂ ਦਾ ਇਹ ਕਹਿਣਾ ਹੈ ਵੀ ਕੋਈ ਵੀਰ ਭਰਾ ਸਾਡੀ ਹੈਲਪ ਕਰੇ। ਇਹਨਾਂ ਦੇ ਕੋਲੇ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਰਿਹਾ।
ਇਹਨਾਂ ਦੇ ਜਿਹੜੇ ਡੰਗਰ ਸੀ ਉਹ ਰੁੜ ਗਏ। ਤੁਸੀਂ ਸ- ਆ- ਆਪਾਂ ਦੇਖਦੇ ਹੀ ਆ ਜਿਹੜੀਆਂ ਵੀਡੀਓਜ਼ ਹੋਰ ਵੀ ਬਹੁਤ ਚੈਨਲਾਂ ਤੇ ਪੈਂਦੀਆਂ ਨੇ ਕਿ ਡੰਗਰ ਕਿਵੇਂ ਖਤਮ ਹੋ ਗਏ। ਤਾਂ ਇਹ ਭਾਈ ਸਾਹਿਬ ਦੀ ਉਮੀਦ ਹੈ ਤੇ ਇਹ ਬੇਨਤੀ ਕਰਦੇ ਨੇ ਵੀ ਕੋਈ ਵੀ ਇਹਨਾਂ ਦਾ ਸਹਾਰਾ ਬਣੋ। ਭਾਈ ਸਾਹਿਬ, ਅਸੀਂ ਆਪਣੇ ਚੈਨਲ ਦੇ ਜ਼ਰੀਏ, Bharat News ਦੇ ਜ਼ਰੀਏ ਤੁਹਾਡਾ ਮੈਸੇਜ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਤੇ ਤੁਸੀਂ ਪਲੀਜ਼ ਆਪਣਾ ਨੰਬਰ ਵੀ ਬੋਲ ਦਿਓ ਤੇ ਇੱਥੇ ਦੱਸ ਦਿਓ ਵੀ ਇੱਥੇ ਤੱਕ ਕਿਵੇਂ ਪਹੁੰਚਿਆ ਜਾਊਗਾ, ਜੇ ਕੋਈ ਤੁਹਾਡੀ ਇੱਥੇ ਹੈਲਪ ਕਰਨੀ ਚਾਹੁੰਦਾ ਹੋਵੇ।
ਸਰ, ਮੇਰਾ ਨੰਬਰ ਹੈ ਅਠਾਨਵੇਂ ਛਿਹੱਤਰ ਅੱਸੀ ਸਤਾਹਠ ਜ਼ੀਰੋ ਸੱਤ।
ਇੱਕ ਵਾਰੀ ਫੇਰ ਬੋਲ ਦਿਓ।
ਅਠਾਨਵੇਂ ਛਿਹੱਤਰ ਅੱਸੀ ਸਤਾਹਠ ਜ਼ੀਰੋ ਸੱਤ।
ਠੀਕ ਹੈ ਜੀ।
ਹਾਂਜੀ।
ਤੇ ਇੱਥੇ ਕਿਵੇਂ ਪਹੁੰਚਿਆ ਜਾਊਗਾ ਜੀ?
ਸਰ, ਸਭ ਤੋਂ ਪਹਿਲੇ ਮਕੋੜਾ ਪੱਤਨ ਆਓਗੇ, ਮਕੋੜਾ ਪੱਤਨ ਤੋਂ ਰਾਵੀ ਦਰਿਆ ਪਾਰ ਕਰੋਗੇ, ਸਭ ਤੋਂ ਪਹਿਲੇ ਕਜਲੇ ਪਿੰਡ ਆਏਗਾ ਜੀ ਸਾਡਾ।
ਕਜਲੇ।
ਹਾਂ, ਜੋ ਪਠਾਨਕੋਟ 'ਚ ਪੈਂਦਾ ਉਹ।
ਦਰਿਆ ਪਾਰ ਕਰਕੇ ਜੀ ਪਠਾਨਕੋਟ ਦਾ ਪਹਿਲਾ ਪਿੰਡ ਦੱਸਦੇ ਨੇ ਕਜਲਾ, ਕਜਲੇ। ਸੋ ਜਿਹੜਾ ਵੀ ਵੀਰ ਭਰਾ ਭੈਣ ਇਹਨਾਂ ਦੀ ਹੈਲਪ ਕਰਨੀ ਚਾਹੁੰਦਾ, ਉਹ ਜ਼ਰੂਰ ਅੱਗੇ ਆਵੇ ਔਰ ਇਹਨਾਂ ਨੂੰ ਸਹਾਰਾ ਦੇਵੇ। ਧੰਨਵਾਦ ਜੀ।